ਇਹ ਤਾਂ ਸਾਰਿਆਂ ਨੂੰ ਐਵੇਂ ਜੇਕਰ ਇਕੱਠੇ ਹੋ ਕੇ ਲੜਾਈ ਲੜਨੀ ਪੈਣੀ ਹੈ। ਇਹ ਤੁਸੀਂ ਬਹੁਤ ਵੱਡਾ ਪੰਜਾਬ ਦੀ ਸਮੱਸਿਆ ਕਿ ਇਹ ਹੱਲ ਹੋ ਜੂਗੀ ਪੰਜਾਬ ਦੇ ਵਿੱਚ। ਆਹ ਬੰਦਾ ਹੈ ਜਿਹੜਾ, ਕਿਹੜਾ ਬੰਦਾ? ਇੱਧਰਲਾ ਬੰਦਾ?
ਫੜਿਆ ਸੀ।
ਆਹ ਆਹ ਦੇਖੋ, ਆ ਇੱਧਰਲਾ ਇੱਧਰਲਾ ਬੰਦਾ ਹੈ।
ਹਾਂਜੀ, ਇੱਧਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣਨ ਵਾਲੀ ਹੈ, ਇੱਕ ਮਿੰਟ। ਇਹਦਾ ਬੰਦਾ ਬਹੁਤ ਆਪਦੇ ਆਪ ਨੂੰ ਬਹੁਤ ਸਿਆਣਾ ਬਣਦਾ।
ਹਾਂਜੀ।
ਸਿਆਣਾ ਬਹੁਤ ਬਣਦਾ ਨਾ ਸੋਸ਼ਲ ਮੀਡੀਆ, ਉਹੀ ਹੈ ਨਾ?
ਹਾਂਜੀ, ਉਹੀ ਹੈ ਜੀ।
ਇਹ ਬਹੁਤ ਸਿਆਣਾ ਬਣਦਾ ਹੈ ਜਿਹੜਾ ਏਜੰਟ ਹੈ।
ਧੱਕੇ ਮਾਰਦੇ ਅਸੀਂ ਗਏ ਸੀ ਦੋ ਵਾਰੀ।
ਬਾਉਂਸਰ ਰੱਖੇ ਹੋਏ ਨੇ?
ਹਾਂਜੀ, ਗਨਮੈਨ ਰੱਖੇ ਵੀ ਆ ਜੀ।
ਆਹ ਦੇਖੋ। ਉਹ ਯਾਰ ਸ਼ਰਮ ਕਰ ਯਾਰ, ਕੀ ਕਰੇਗਾ ਇਹ ਜਿਹਾ ਪੈਸਾ ਕਮਾ ਕੇ, ਇਹ ਜਿਹੇ ਬਾਉਂਸਰ ਕਮਾ ਕੇ, ਇਹ ਸ਼ੋਹਰਤ ਕਮਾ ਕੇ ਕੀ ਕਰੇਗਾ? ਇਹ ਜਿਹੀ ਸ਼ੋਹਰਤ ਕਮਾ ਕੇ ਕੀ ਕਰੇਗਾ ਭਰਾਵਾ? ਬਾਉਂਸਰ ਰੱਖੀ ਫਿਰਦਾ, ਗਨਮੈਨ ਕਿਹੜੇ ਰੱਖੇ ਨੇਗੇ?
ਗਨਮੈਨ ਰੱਖੇ ਜੀ, ਪ੍ਰਾਈਵੇਟ ਗਨ।
ਪ੍ਰਾਈਵੇਟ ਗਨਮੈਨ ਰੱਖੇ ਨੇ। ਸ਼ਰਮ ਕਰ ਯਾਰ ਤੂੰ ਇਹ ਜਿਹੀ ਯਾਰ, ਤੂੰ ਇਹੋ ਜਿਹਾ ਪੈਸਾ ਕਮਾ ਕੇ ਕਾਲਾ ਕੀ ਕਰੇਗਾ? ਆਪਦੇ ਆਪ ਨੂੰ ਤੂੰ ਬਹੁਤ ਬਣਾ ਵੱਡਾ ਗੁਣੀ ਗਿਆਨੀ ਬਣਦਾ ਸੋਸ਼ਲ ਮੀਡੀਆ ਤੇ ਯਾਰ।
ਇਹ ਬਾਣੀ ਦੇ ਨਾਂ ਤੋਂ ਠਾਦੇ, ਨਾਲੇ ਸੰਤ ਸੀਚੇਵਾਲ ਨਾਲ ਐਡ ਕਰਦਾ ਜੀ ਇਹ।
ਅੱਛਾ।
ਸੰਤ ਸੀਚੇਵਾਲ।
ਪਹਿਲੀ ਗੱਲ ਤਾਂ ਤੂੰ ਮੈਨੂੰ ਇੱਕ ਚੀਜ਼ ਦਾ ਜਵਾਬ ਦੇ, ਜਿਹੜਾ ਤੂੰ ਆ ਗੱਲ ਕਰੀ ਨਾ, ਪੰਜਾਬ ਦਾ ਤਿੰਨ ਸੌ ਕਾਲਜ ਜਿਹੜਾ ਬੰਦ ਹੋਇਆ ਤੁਹਾਡੇ ਕਰਕੇ ਹੋਇਆ। ਯੂਨੀਵਰਸਿਟੀ ਆਫ ਪੰਜਾਬ ਦੀ ਧਰਤੀ ਨੇ ਤੁਸੀਂ ਦਗਾ ਕਰ ਨਹੀਂ ਰਹੇ, ਇਹ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਦੱਸਦੇ ਹੋ।
ਜੀ ਸਾਰਿਆਂ ਨੂੰ ਨਾਲੇ ਜ਼ਿਆਦਾ।
ਦਗਾ ਨਹੀਂ ਕਰ ਰਹੇ। ਦਿਖਾ ਉਹਦੀ ਫੋਟੋ ਦਿਖਾ।
ਮਾਈ ਇਮੀਗ੍ਰੇਸ਼ਨ ਸੋਲੂਸ਼ਨ ਹੈ ਜੀ, ਚੰਡੀਗੜ੍ਹ ਸੈਕਟਰ ਸਤਾਰਾਂ ਚ।
ਲੈ, ਇਹ
ਰਾਮਨੇ ਦੇ ਫੋਨ ਤੋਂ ਬਾਈ ਲੱਖ ਰੁਪਇਆ ਦੇਤਾ ਉਹਨਾਂ ਨੇ, ਮੁੜ ਕੇ ਬਸ ਉਹ ਲੋ ਕੇ ਲਾ ਗਏ।
ਲੱਖ ਰੁਪਇਆ ਦੇਤਾ ਸੀਗਾ।
ਕਹਿ ਦਿੰਦੇ
ਲੋਕ ਹੀ ਲਾ ਗਏ, ਦਫ਼ਤਰ ਬੰਦ ਕਰ ਗਏ।
ਦੋ ਦਿਨ ਠਹਿਰ ਜੋ, ਦੋ ਦਿਨਾਂ ਨੂੰ ਦੇ ਦਾਂਗੇ।
ਅੱਛਾ।
ਬੰਦੇ ਨੂੰ ਐ ਹੁੰਦਾ ਵੀ ਚੱਲ ਯਾਰ, ਚੱਲ ਦੋ ਦਿਨ ਵੀ ਸਹੀ।
ਹਾਂ ਹਾਂ ਹਾਂ।
ਚੱਲ ਕੋਈ ਨਾ, ਕਾਹਨੂੰ ਲੜਨਾ, ਚਾਰ ਦਿਨ ਐ ਟਪਾਈ ਜਾਂਦੇ ਆ ਬਾਈ।
ਇੱਕ ਦੋ ਕਿਸ਼ਤਾਂ ਪਾ ਕੇ ਬੰਦ
ਹੁਣ ਦਫ਼ਤਰ ਚ ਅਸੀਂ ਤਿੰਨ ਵਾਰ ਜਾਏ, ਦਫ਼ਤਰ
ਉਦੋਂ ਬਾਅਦ ਆਹ ਰੌਲਾ ਤੁਹਾਡੇ ਵਾਲਾ ਪੈ ਗਿਆ।
ਇਹ ਕਹਿੰਦੇ ਸੀ ਕਿ ਨਾ ਵੀ ਭਾਨਾ, ਕਈਆਂ ਨੂੰ ਆ ਮੁੰਡੇ ਇੱਥੇ ਆਏ ਸੀਗੇ ਜਦੋਂ ਮੈਂ ਜੇਲ੍ਹ ਚੱਲ ਗਿਆ ਨਾ, ਕਹਿੰਦੇ ਵੀ ਭਾਨਾ ਕਿਹੜਾ ਮੁੜ ਕੇ ਆਊਗਾ ਜਾਂ ਭਾਨੇ ਨੂੰ ਐ ਕਿਹੜਾ ਹੋਊਗਾ, ਇਹਨਾਂ ਨੂੰ ਇਹ ਸੀਗਾ।
ਸੀ ਤੇਰੇ ਇੱਥੇ ਵੀ ਗਏ ਸੀ, ਉੱਥੇ ਵੀ ਗਏ।
ਹੌਲੀ ਹੌਲੀ ਹੌਲੀ।
ਅਸੀਂ ਨਾ ਤੁਹਾਡੇ ਕੋਲੇ ਤਿੰਨ ਮਹੀਨੇ ਪਹਿਲਾਂ ਆਏ ਸੀ।
ਹਾਂ।
ਤੁਸੀਂ ਬਾਈ ਸਰਪੰਚ ਨੇ ਕਿਹਾ ਸੀਗਾ ਵੀ ਤੁਹਾਨੂੰ ਮਹੀਨਾ ਦਿੱਤਾ, ਤੁਸੀਂ ਆਖਿਆ ਵੀ ਪੰਦਰਾਂ ਦਿਨ ਹੋਰ ਦਿੱਤੇ, ਸਵਾ ਮਹੀਨਾ ਦਿੱਤਾ।
ਹਾਂ।
ਕਹਿੰਦੀ ਜੀ ਅਸੀਂ ਸਵਾ ਮਹੀਨੇ ਨੂੰ ਜੇ ਤਾਂ ਸਾਡਾ ਵੀ ਵੀਜ਼ਾ ਆ ਗਿਆ ਤੇ ਤੁਹਾਨੂੰ ਠੀਕ ਹੈ, ਨਹੀਂ ਅਸੀਂ ਵੀ ਤੁਹਾਡੇ ਪੈਸੇ ਮੋੜ ਦਾਂਗੇ ਜੀ।
ਹਾਂ। ਹਾਂ।
ਹੁਣ ਤੁਸੀਂ ਚਲੇ ਗਏ ਉਧਰ ਬਾਹਰ ਹਨਾ, ਉਧਰ ਜੇਲ੍ਹ 'ਚ, ਠੀਕ ਹੈ ਜੀ।
ਜੇਲ੍ਹ 'ਚ,
ਤੇ ਮੇਰੇ ਸਾਲਿਆਂ ਨੇ ਅੱਜ ਹੁਣ ਚੌਥਾ ਮਹੀਨਾ ਹੋ ਗਿਆ ਹਜੇ ਤੱਕ। ਹੁਣ ਦੋ ਤਿੰਨ ਵਾਰੀ ਜਾਂਦੇ ਹੈਗੇ, ਪਰਸੋਂ ਗਏ, ਉਹਨਾਂ ਨੇ ਗਾਂ ਇੱਕ ਹੋਰ ਮੁੰਡਾ ਰੱਖਿਆ, ਨਾਲੇ ਗਾਲਾਂ ਕੱਢਦਾ ਹੈਗਾ, ਗੰਦਾ ਹੁੰਦਾ ਬੋਲਦਾ ਹੈਗਾ ਜੀ।
ਬਾਉਂਸਰ ਲਿਆ, ਫੋਟੋ ਦਿਖਾ ਦੀ ਕਿਹੜੀ ਆ?
ਰਾਮਪੁਰੇ ਦਾ ਜੀ।
ਯਾਰ ਇਹ ਬਾਉਂਸਰ
ਚੈੱਕ ਆਵੇ ਹੁਣ ਆਦੇ ਆਰਟੀਜੀਐਸ ਕਰਾਉਣ ਲੱਗੇ ਦੋ ਲੱਖ ਦੀ।
ਹੁਣ ਹੁਣ ਕਰਾਉਣ ਲੱਗਿਆ।
ਲੱਖ ਰੁਪਈਆ ਲੈਣਾ ਜੀ।
ਆਹ ਦੇਖ, ਦੋ ਲੱਖ ਰੁਪਇਆ ਨਿਕਲਦੇ ਨੇ ਲੋਕ ਇੱਥੇ ਪੈਸੇ। ਮੈਂ ਲੋਕਾਂ ਦੀ ਕਚਹਿਰੀ 'ਚ ਇਹ ਗੱਲ ਕਹਿਣਾ ਖੜ ਕੇ, ਜਲੂਸ ਐਵੇਂ ਨਿਕਲੂ ਨਿਕਲੂ। ਧਿਆਨ ਨਾਲ, ਇੱਕ ਮਿੰਟ ਬਾਈ ਜੀ, ਇੱਕ ਮਿੰਟ ਗੱਲ ਕਰ ਲੈਂਦਾ। ਮੇਰੇ ਜਿਹੜੇ ਲੋਕਾਂ ਦੇ ਕਰੇ ਸਾਰੇ ਸੁਣੀ ਜਾਂਦੇ ਨੇ ਇਸ ਟਾਈਮ ਏਜੰਟ ਇੱਥੇ। ਤੁਸੀਂ ਜਿਹੜੀ ਗੱਲ ਸੁਣ ਲਓ, ਇੱਥੇ ਏਜੰਟ ਇਹਦੇ ਵਿੱਚ ਘੱਟੋ ਘੱਟ ਜੇ ਸੌ ਦੋ ਸੌ ਏਜੰਟ ਦੇਖੀ ਜਾਂਦਾ ਉਹ ਇੱਥੇ ਬੈਠਾ। ਸੁਣ ਲਓ ਮੇਰੀ ਜਿਹੜੀ ਗੱਲ, ਮੈਂ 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 ਕੋਈ ਕਮਲਾ ਨਹੀਂ ਹੈਗਾ ਵੀ ਜਿਹੜਾ ਮੈਂ ਨਾ ਐਵੇਂ ਇੱਕ ਗੱਲਾਂ ਮੈਂ ਸੋਸ਼ਲ ਮੀਡੀਆ 'ਤੇ ਬੋਲੀ ਜਾਂਦਾ। ਅੱਜ ਤੱਕ ਮੈਨੂੰ ਸਾਰਾ ਸਮੱਸਿਆ ਦਾ ਪਤਾ ਹੈ, ਹੱਲ ਕੀ ਹੈ, ਜੜ ਕੀ ਹੈ, ਹਨਾ। ਇਸ ਕਰਕੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਦੇ ਪੈਸੇ ਮੁੜਦੇ ਆ ਮੋੜ ਦੋ, ਨਹੀਂ ਤਾਂ ਐਵੇਂ ਜਿਕਰੂ ਜਲੂਸ ਨਿਕਲੂਗਾ। ਦੂਜੀ ਗੱਲ, ਤੁਸੀਂ ਕਹਿੰਦੇ ਸੀ ਕਿ ਸਾਡੇ ਬੰਦੇ ਨੂੰ ਇਹ ਗੱਲ ਕਹੀ ਆ ਮੇਰੇ ਭਰਾਵਾਂ ਨੂੰ ਕਿ ਜਿਹਨੇ ਅੱਗੇ ਹੁਣ ਕਿਹੜਾ ਭਾਨਾ ਆਉਂਦਾ, ਮੈਂ ਕਹਿਣਾ ਹੋਰ ਪਰਚੇ ਪਵਾ ਲਓ। ਮੈਂ ਕਿਹੜੀ ਚੀਜ਼ ਲਈ ਪੈਦਾ ਹੋਇਆ? ਮੈਂ ਤਾਂ ਲੋਕਾਂ ਲਈ ਲੜਨ ਲਈ ਪੈਦਾ ਹੋਇਆ। ਮੈਂ ਕਹਿਣਾ ਮੈਂ ਲੋਕਾਂ ਦੀ ਬਾਂਹ ਖੜਾ ਕਰਕੇ ਐ ਗੱਲ ਕਹਿਣਾ ਵੀ ਕੋਈ ਸਬੂਤ ਲੈ ਕੇ ਦਿਖਾ ਦਿਓ ਵੀ ਕਿਸੇ ਤੋਂ ਪੰਜ ਰੁਪਏ ਲੈਤੇ ਹੁਣ, ਕਿਸੇ ਤੋਂ ਖਾਦੇ ਹੁਣ, ਆ ਲਿਆਓ ਮੇਰੇ ਘਰੇ ਆਓ ਜਦੋਂ ਮਰਜ਼ੀ।
ਹੁਣ ਮੈਂ ਤੁਹਾਨੂੰ ਪਤਾ ਹੈ ਹੁਣ ਉਧਰ ਖਨੌਰੀ ਤੇ ਇਧਰੋਂ ਖਨੌਰੀ ਬਾਰਡਰ ਤੇ ਵੀ ਅੰਦੋਲਨ ਚੱਲੀ ਜਾਂਦਾ, ਇਧਰੋਂ ਇੱਧਰ ਵੀ ਅੰਦੋਲਨ ਚੱਲੀ ਜਾਂਦਾ, ਅਸੀਂ ਉਧਰ ਵੀ ਜਾਵਾਂਗੇ, ਅੰਮ੍ਰਿਤਸਰ ਵੀ ਜਾਵਾਂਗੇ, ਅਸੀਂ ਅੰਦੋਲਨਾਂ ਦੇ ਵਿੱਚ ਵੀ ਬਿਜੀ ਰਹਿਣੇ ਆ। ਮੈਂ ਉਹਦੀ ਕਿਰਤ ਕਰਦਾ, ਰਾਤ ਮੈਂ ਪੂਰੇ ਸਹੀ ਬਾਈ ਦੋ ਵਜੇ ਆਇਆ ਪਰਮਾਤਮਾ ਦੇ ਤੋਂ, ਮੈਂ ਸ਼ੂਟਿੰਗ ਕਰਕੇ ਮੈਂ ਉਹਦੀ ਮੈਂ ਉਹਦਾ ਖਰਚਾ ਪਾਣੀ ਵੀ ਚਲਾਉਣਾ। ਮੈਂ ਸਹੀ ਰਾਤ ਦੋ ਵਜੇ ਆਇਆ, ਦੋ ਵਜੇ ਆਉਣ ਤੋਂ ਬਾਅਦ ਤਿੰਨ ਘੰਟੇ ਸੁੱਤਾ, ਫਿਰ ਫਿਰ ਲੋਕਾਂ ਦੀ ਕਚਹਿਰੀ 'ਚ ਵੀ ਯਾਰ ਜੇ ਕੁਝ ਲੋਕਾਂ ਦਾ ਮਸਲਾ ਹੱਲ ਹੈ। ਜੇ ਅਗਲੀ ਗੱਲ ਸੁਣ ਲਓ, ਜੇ ਮੈਂ ਸਾਰਿਆਂ ਦੇ ਪੈਸੇ ਨਹੀਂ ਵਾਪਸ ਕਰਵਾ ਸਕਿਆ, ਇੱਕ ਗੱਲ ਸੁਣ ਲਓ, ਜਿਨ੍ਹਾਂ ਦੇ ਕੰਮ ਹੋ ਗਿਆ ਡਾਇਰੀਆਂ ਭਰੀਆਂ ਪਏ ਨੇ, ਜੇ ਮੈਂ ਕਹਿੰਦਾ ਨਹੀਂ ਪੈਸਾ ਵਾਪਸ ਕਰਵਾ ਸਕਿਆ ਹਨਾ, ਕਿਉਂਕਿ ਭਗੌੜੇ ਨੇ ਏਜੰਟ ਬਹੁਤ ਸਾਰੇ, ਤਾਂ ਇਹ ਚੀਜ਼ ਹਿਸਾਬ ਲਾ ਲਓ ਵੀ ਤੁਸੀਂ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਫੀਆ ਨੂੰ ਲਲਕਾਰ ਮਾਰੀ ਹੈ। ਕਿਸੇ ਵੀ ਇਹ ਕੌਣ ਚਾਹਣਾ ਕਿ ਜਿਹਨਾਂ ਦੀ ਜੜ ਪੱਟਣੀ ਹੈ ਪੰਜਾਬ ਦੇ ਵਿੱਚ, ਇਹਨੂੰ ਠੱਲ ਪਵੇ। ਪੰਜਾਹ ਹਜ਼ਾਰ ਏਜੰਟ ਆ ਪੰਜਾਬ ਦੇ ਵਿੱਚ।
ਇੱਕ ਬਈ ਸਾਡੇ ਢੀਂਡਸੇ ਦਾ ਬੰਦਾ ਉਹ ਹਵਾ ਕਰਦਾ ਢੀਂਡਸੇ ਦੀ, ਰਾਮਪਾਲ ਬੈਣੀ ਵਾਲਾ।
ਹਾਂ,
ਸੇਖੂਬਾਦ ਦਾ ਲਹਿਰੇ ਦਾ ਢੀਂਡਸੇ ਨਾਲ ਰਹਿੰਦਾ, ਜਾਲੀ ਵੀ ਆ ਜਿੱਤੇ ਬਿਆਲੀ ਲੱਖ।
ਯਾਰ ਇਹ ਸਾਰੇ ਮਾਰਦੀ ਲੀਡਰਾਂ ਦੇ ਸਿਰ ਤੇ ਫੜਾ ਨੇਗੀਆਂ, ਇਹ ਸਾਰਿਆਂ ਦੇ ਸਾਰੇ।
ਸੰਤ ਸੰਤ ਸੀਚੇਵਾਲ ਨਾਲ ਉਹ ਖੜਾ।
ਹਾਂ, ਦਿਖਾ ਦਿਖਾ, ਜਲੂਸ ਕੱਢੋ ਨਾ ਸਮਾਰ ਕੇ, ਕੋਈ ਡਰਾਉਣਾ ਇਹਨਾਂ ਦਾ, ਨੰਗਾ ਚਿੱਟਾ ਕਰੋ ਸਾਰਾ ਕੁਝ।
ਜਦੋਂ ਜਾਂਦੇ ਬਾਈ ਪਿਸਤੌਲ ਪਿਸਤੌਲ ਧਰਦਾ
ਸਾਰੀ
ਪਿਸਤੌਲ ਧਰਦਾ।
ਹੁਣ ਜਿਹੜਾ ਮਟੌੜ ਲੱਗਦਾ ਜੀ ਉਹ ਸਪੈਸ਼ਲ ਲੱਗਦਾ, ਕਿਉਂਕਿ ਵੀਜ਼ਾ ਤੁਹਾਨੂੰ
ਬੈਣੀ ਵਾਲੀ ਇਮੀਗ੍ਰੇਸ਼ਨ
ਆ ਦਿਖਾ ਆ
ਪਿਸਤੌਲ ਧਰ।
ਤੂੰ ਆ ਅਗਲਾ ਨਾ ਤੂੰ ਤੁਸੀਂ ਤੁਹਾਨੂੰ ਦੱਸਤੀ ਮੈਂ, ਤੁਸੀਂ ਕਰਤਾਰ ਚੀਮੇ ਦੇ ਘਰੇ ਜਾਣਾ, ਉਹਨੇ ਐਡ ਕਰੀ ਆ, ਉਹਨੇ ਮਸ਼ਹੂਰੀ ਕਰੀ ਆ, ਕਰਤਾਰ ਚੀਮੇ ਦੇ ਘਰੇ ਜਾ ਕੇ ਸੁਣ ਲਓ ਮੇਰੀ ਧਿਆਨ ਨਾਲ ਗੱਲ ਕੁੜੀ, ਉਹ ਬੰਦਾ ਲੈ ਕੇ ਜਾਊ ਮੁੰਡਾ। ਜੇ ਮੇਰੀ ਮੇਰੀ ਤੂੰ ਐ ਹਿਸਾਬ ਲਾ ਲਈ, ਜੇ ਕਰਤਾਰ ਚੀਮੇ ਨੂੰ ਤੁਹਾਡੇ ਨਾਲ ਨਾ ਤੁਰਨਾ ਪਤਾ ਮੈਨੂੰ ਕਹੀਂ, ਇਹ ਹੱਲ ਆ ਇਸ ਚੀਜ਼ ਦਾ, ਜਾ ਕੇ ਇੱਕ ਵਾਰ ਵੀਡੀਓ ਬਣਾ ਬਣਾ ਕੇ।
ਜਦੋਂ ਜਦੋਂ ਵੀ ਅਸੀਂ ਜਾਂਦੇ ਪੈਸਿਆਂ ਪਿੱਛੇ ਅੱਠ ਮਹੀਨੇ ਹੋ ਗਏ, ਪਿਸਤੌਲ ਮੂਹਰੇ ਧਰ ਲੈਂਦਾ ਆਪਦੀ ਜਾਨ ਤੇ ਵੀ ਡਰਾਉਂਦਾ ਸਾਨੂੰ। ਲਹਿਰੇ ਕਾ ਕਹਿ ਰਿਹਾ ਇਮੀਗ੍ਰੇਸ਼ਨ, ਬੈਣੀ ਵਾਲੀ ਇਮੀਗ੍ਰੇਸ਼ਨ, ਹੋਰ ਨਾ ਕੋਈ ਬਾਅਦ ਚੋਂ ਜਿਹੜਾ ਫਸ ਕੇ ਫਸ ਗਏ।
ਆਹ ਆਹ ਗੱਲ ਦੇਖੋ ਕਿੰਨੀ ਵਧੀਆ ਕਹੀ ਆਹ ਦੇਖੋ, ਆਹ ਗੱਲ ਕਹੀ ਆ ਬੰਦੇ ਨੇ।
ਬਾਬਾ ਬਈ ਮੈਂ
ਆਹ ਗੱਲ ਮੈਂ ਕਹਿਣਾ ਚਾਹੁੰਦਾ, ਸਾਰੇ ਇਹ ਗੱਲ ਬੋਲਿਆ ਕਰੋ ਵੀ ਯਾਰ ਹੋਰ ਨਾ ਕੋਈ ਫਸ ਜੇ। ਮੇਰਾ ਮਕਸਦ ਇਹ ਆ ਵੀ ਹੋਰ ਨਾ ਕੋਈ ਫਸ ਫਸ ਜੇ। ਮੇਰਾ ਜਾਗਰੂਕ ਕਰਨ ਦਾ ਮਕਸਦ ਹੈ ਵੀ ਹੋਰ ਨਾ ਇਹਨਾਂ ਚੋਂ ਫਸ ਜਾਓ ਜਿਹੜੇ ਦੁਬਾਰੇ ਦੁਬਾਰੇ।
ਵੀ ਸਾਡਾ ਅੱਠ ਲੱਖ ਰੁਪਇਆ ਫਸਿਆ ਹੈਗਾ ਜੀ, ਰਾਮਪੁਰਾ ਫੂਲ ਤੋਂ ਹੈਗਾ, ਹਰਲੀਨ ਐਜੂਕੇਸ਼ਨ ਦੇ ਨਾਮ ਤੇ ਇੰਸਟੀਚਿਊਟ ਹੈਗਾ।
ਹਾਂ।
ਜੇ ਕਿਸੇ ਵੀਰ ਭਰਾ ਦਾ ਕਿਸੇ ਦਾ ਹੋਰ ਵੀ ਫਸਿਆ ਨਾ, ਸਾਡੇ ਨਾਲ ਸੰਪਰਕ ਕਰ ਲਓ, ਅਸੀਂ ਤਾਂ ਉੱਥੇ ਉੱਥੇ ਬਹਿਣਾ ਹੀ ਆ। ਸਾਰੇ ਵੀਰ ਭਰਾ ਸਾਰੇ ਇਕੱਠੇ ਹੋ ਕੇ ਬਹਿਨੇ ਹੈਗੇ ਆ ਤੇ ਇਹਨਾਂ ਦਾ ਜਲੂਸ ਕੱਢਾਂਗੇ।
ਬਈ ਇੱਕੋ ਤੱਕੜੀ ਦੇ ਬੱਟੇ ਨੇ ਸਾਰੇ ਏਜੰਟ, ਆਪਾਂ ਤਾਂ ਕਹਿੰਦੇ ਕੋਈ ਫਸੂ ਹੀ ਨਾ, ਸਿੱਧੀ ਜੀ ਗੱਲ ਆ।
ਨਹੀਂ ਨਹੀਂ, ਗੱਲ ਤਾਂ ਇਹ ਆ ਨਾ, ਇੱਕ ਚੀਜ਼ ਹੁਣ ਆ ਜਿਹੜਾ ਇਹ ਇਹ ਇੱਕ ਗੱਲ ਹੋਰ ਜਿਹੜੀ ਪ੍ਰਸ਼ਾਸਨ ਇਹ ਗੱਲ ਕਹਿੰਦਾ, ਹੁਣ ਫਰਜ਼ ਕਰੋ ਪਰਚੇ ਇਹਨਾਂ ਦੇ ਉੱਪਰ ਇੰਨੇ ਦਰਜ ਕੀਤੇ ਪਏ ਨੇ, ਇਹਨਾਂ ਨੇ ਪੰਜ ਸੱਤ ਏਜੰਟਾਂ ਨੂੰ ਕੀ ਕਰਿਆ, ਇਹਨਾਂ ਨੇ ਫੜ ਵੀ ਲਿਆ ਸੀਗਾ, ਫੜਨ ਤੋਂ ਬਾਅਦ ਜ਼ਮਾਨਤ ਕਰਾ ਕੇ ਬਾਹਰ ਆ ਗਏ। ਪਰ ਮੈਂ ਸਰਕਾਰ ਅੱਗੇ ਤੇ ਪ੍ਰਸ਼ਾਸਨ ਅੱਗੇ ਇਹ ਗੱਲ ਪੁੱਛਣਾ ਚਾਹੁੰਦਾ, ਇੱਕ ਮਿੰਟ ਬਾਈ, ਇੱਕ ਮਿੰਟ ਬਾਈ ਜੀ, ਬਾਈ ਜੀ ਪਲੀਜ਼ ਯਾਰ, ਸਾਰੇ ਸਰਕਾਰੀ ਬੰਦੇ ਵੀ ਸੁਣਨਗੇ ਇੱਥੇ, ਇਹ ਮਸਲੇ ਦਾ ਹੱਲ ਇੱਥੋਂ ਹੀ ਨਿਕਲੂ, ਹੋਰ ਕੋਈ ਮੈਂ ਲੀਡਰ ਤਾਂ ਹੈ ਨਹੀਂਗਾ, ਹੋਰ ਕੋਈ ਮੈਂ ਤਾਂ ਹੈ ਨਹੀਂਗਾ ਮੈਂ ਕੋਈ ਅਫਸਰ ਆ ਕਿ ਮੈਂ ਤੁਹਾਡਾ ਪਰਚਾ ਉਹਨਾਂ ਦੇ ਦਰਜ ਕਰਕੇ ਪੈਸੇ ਕਢਾ, ਇਹ ਮਸਲਾ ਇੱਥੋਂ ਹੱਲ ਕੱਢੂੰ। ਮੈਂ ਸਰਕਾਰ ਅੱਗੇ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਤੁਸੀਂ ਇਹਨਾਂ ਦੇ ਉੱਪਰ ਪਰਚੇ ਦਰਜ ਕਰ ਰਹੇ ਹੋ, ਪਰਚੇ ਦਰਜ ਕਰਨ ਤੋਂ ਬਾਅਦ ਇਹ ਜ਼ਮਾਨਤ ਕਰਾ ਕੇ ਬਾਹਰ ਆ ਜਾਂਦੇ ਨੇ, ਕੀ ਲੋਕਾਂ ਦੇ ਪੈਸੇ ਵਾਪਸ ਆ ਜਾਣਗੇ? ਦੱਸੋ ਮੈਨੂੰ, ਸਵਾਲ ਦਾ ਜਵਾਬ ਦਿਓ।
ਨਹੀਂ ਜੀ।
ਫਿਰ ਲੋਕਾਂ ਕੋਲ ਧਰਨਾ ਲਾਉਣਾ ਹੀ ਹੱਲ ਆ ਨਾ। ਜਿਹੜਾ ਮੈਨੂੰ ਇਹ ਗੱਲ ਕਹਿੰਦੇ ਸੀਗੇ ਬਾਰ-ਬਾਰ ਪੁਲਿਸ ਇਹ ਗੱਲ ਕਰੀ ਜਿਹੜਾ ਧਰਨਾ ਲਾਉਣਾ ਤੇਰਾ ਗਲਤ ਹੈ, ਮੈਨੂੰ ਤੁਸੀਂ ਦੱਸੋ ਜਿਹੜੇ ਇਹਨਾਂ ਦੇ ਪਰਚੇ ਦਰਜ ਕਰੇ ਪਏ ਨੇ, ਤੁਸੀਂ ਪੈਸੇ ਵਾਪਸ ਕਰਾ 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 ਕੇ ਦਿਖਾਓ। ਆਹ ਦੋ ਲੱਖ ਰੁਪਇਆ ਹੁਣ ਆਇਆ ਲਾਈਵ ਹੋਣ ਦੇ ਨਾਲ ਆ ਹੁਣ ਆਇਆ।
ਸੁਬਾਹ ਫੋਨ
ਮੈਂ ਦੱਸੋ ਸਰਕਾਰ ਮੈਨੂੰ ਦੱਸੇ, ਮੈਨੂੰ ਪੁਲਿਸ ਦੱਸੇ, ਜਿਹੜੀ ਮੈਨੂੰ ਪੁਲਿਸ ਇਹ ਗੱਲ ਕਹਿੰਦੀ ਵੀ ਤੇਰਾ ਧਰਨਾ ਲਾਉਣਾ ਏਜੰਟਾਂ ਦੇ ਬਾਹਰ ਚ ਗਲਤ ਆ, ਮੈਨੂੰ ਜਵਾਬ ਦੇਵੇ ਇਸ ਚੀਜ਼ ਦਾ। ਜਾਂ ਤੁਹਾਡੇ ਪਰਚਾ ਦਰਜ ਕਰਨ ਦੇ ਨਾਲ ਪੈਸੇ ਦੱਸੋ ਕਿੰਨਾਂ ਦੇ ਵਾਪਸ ਆਏ ਨੇ। ਆਹ ਪਏ ਨੇ ਪਰਚੇ ਦਰਜ ਕਰੇ, ਦੱਸੋ ਦੱਸੋ ਆਹ ਜਿਹੜੇ ਪਰਚੇ ਦਰਜ ਕਰੇ ਹੋਏ ਨੇ, ਤੁਹਾਡੇ ਪਰਚੇ ਦਰਜ ਕਰਨ ਨਾਲ ਕਿੰਨਾਂ ਨੇ ਪੈਸੇ ਵਾਪਸ ਨੇ ਦੱਸੋ।
ਪਰਚੇ ਨਹੀਂ ਦਰਜ ਹੁੰਦੇ ਜੀ, ਸਾਰਿਆਂ ਨਾਲੋਂ ਵੱਡੀ ਗੱਲ।
ਹਾਂ, ਜਿਹੜੇ ਦੇ ਕਈ ਕੀਤੇ ਵੀ ਨੇ, ਕਈਆਂ ਨੇ ਇਹਨਾਂ ਨੇ ਇਹ ਆਪਦੇ ਡਰਾਮਿਆਂ ਦੇ ਮਾਰੇ ਪਰਚੇ ਦਰਜ ਕੀਤੇ ਵੀ ਨੇ।
ਮੈਂ ਸਿਰਫ
ਮੈਂ ਮੋਹਾਲੀ ਮੂਹਰੇ ਉਹਦੇ ਲੈਕਚਰ ਕਰਿਆ ਸੀ ਵੀਜ਼ਾ ਲੈਣ ਦੇ। ਮੈਂ ਕਿਹਾ ਅੱਜ ਜੇ ਤੁਸੀਂ ਪੈਸੇ ਦਵਾਉਂਦੇ, ਉੱਥੇ ਮੇਰੀ ਵੀਡੀਓ ਹੋਈ ਆ। ਮੈਂ ਕਿਹਾ ਸਾਨੂੰ ਭਾਨੇ ਸਿੱਧੂ ਬਾਈ ਕੋਲੇ ਕੀ ਲੋੜ ਪੈਂਦੀ ਸੀ?
ਮੈਂ ਵੀਰੇ ਬਸ ਇੱਕ ਯੂਕੇ ਦਾ ਇਸ ਵੇਲੇ
ਮੈਂ ਖੁਦ ਵੀਡੀਓ ਦੇ ਮੂਹਰੇ ਬਣਾ ਕੇ ਹਾਂ, ਆਹ ਦੇਖੋ ਮੇਰੀ ਵੀਡੀਓ ਉੱਥੇ ਬਣੀ ਹੋਈ ਆ।
ਸਾਰੇ ਜਾਣੇ ਸ਼ਾਰਟ ਟਰਮ ਸਟੂਡੈਂਟ ਵੀਜ਼ਾ ਕਹਿ ਰਹੇ ਨੇ।
ਮੇਰੇ ਦਾ ਮੈਂ ਏਜੰਟਾਂ ਨੂੰ ਹਿੱਕ ਤਾਣ ਕੇ ਕਹਿਣਾ, ਮੈਂ ਜਿੰਨੇ ਵੀ ਏਜੰਟਾਂ ਨੂੰ, ਇੱਕ ਮਿੰਟ ਇੱਕ ਮਿੰਟ ਆ ਲਾਸਟ ਤੇ ਮੈਨੂੰ ਗੱਲ ਕਰ, ਮੈਂ ਏਜੰਟਾਂ ਨੂੰ ਹਿੱਕ ਤਾਣ ਕੇ ਕਹਿਣਾ ਚਾਹੇ ਸੌ ਪਰਚਾ ਦਰਜ ਕਰਾ ਲਿਓ, ਆ ਲੋਕਾਂ ਦੀ ਸੰਗਤ ਕਹਿਣਾ ਜਿੰਨੇ ਮਰਜ਼ੀ ਕਰਾਉਣਾ ਕਰਾ ਲਿਓ, ਜਿੰਨੇ ਮਰਜ਼ੀ ਮਰਜ਼ੀ ਜੇਲ੍ਹ ਪਾ ਲਿਓ। ਅਸੀਂ ਮੈਂ ਤੁਹਾਡੇ ਸਾਰਿਆਂ ਦੇ ਸਾਲ ਚੁਕਾ ਕੇ ਹਟੂੰਗਾ। ਅਗਲੀ ਗੱਲ ਸੁਣ ਲਓ, ਤੁਸੀਂ ਡਰਾਉਣੇ ਧਮਕਾਉਣੇ ਆ ਨਾ ਵੀ ਐਂ ਕਰ ਦਾਂਗੇ, ਜੋ ਕਰਨਾ ਜਿਹੜਾ ਕੁਝ ਕਰਨਾ ਕਰੋ। ਧਮਕੀ ਮੈਂ ਕੀ ਕਿਸੇ ਦਾ ਜਾ ਕੇ ਕਿਸੇ ਦਾ ਜਾ ਕੇ ਕਤਲ ਕਰਤਾ, ਮੈਂ ਕਿਤੇ ਗੋਲੀ ਮਾਰਤੀ ਜਾ ਕੇ? ਤੁਸੀਂ ਸਾਡੇ ਬੰਦਿਆਂ ਨੂੰ ਸ਼ਰੇਆਮ ਦਫ਼ਤਰਾਂ ਦੇ ਵਿੱਚ ਗਿਆ ਨੇ ਥਾਪੜੇ ਮਾਰੇ ਨੇਗੇ ਸਾਡਿਆਂ ਦੇ, ਤੁਸੀਂ ਕੁੱਟਿਆ, ਗਾਲਾਂ ਕੱਢੀਆਂ ਨੇ ਤੁਸੀਂ ਸਾਡੇ ਬੰਦਿਆਂ ਨੂੰ। ਜਿਹੜਾ ਬੰਦਾ ਏਜੰਟ ਕਹਿੰਦੇ ਨਾ ਸਾਡੇ ਦਫ਼ਤਰ ਦੇ ਵਿੱਚ ਆ ਕੇ ਆ ਕੁਝ ਕੀਤਾ, ਤੁਸੀਂ ਸਾਡੇ ਬੰਦਿਆਂ ਨੂੰ ਤੁਸੀਂ ਜਲੀਲ ਕੀਤਾ, ਜਿਹੜਾ ਸਾਡੀਆਂ ਭੈਣਾਂ ਨੂੰ ਜਦੋਂ ਦਫ਼ਤਰਾਂ ਦੇ ਵਿੱਚ ਜਾਂਦੀਆਂ ਨੇਗੀਆਂ।
ਜਲੀਲ ਜੀ ਜਲੀਲ ਬਹੁਤ।
ਤੁਸੀਂ ਬਾਉਂਸਰਾਂ ਨੂੰ ਡਰਾਉਣੇ ਹੋ, ਧਮਕਾਉਣੇ ਹੋ।
ਮੈਂ ਇੱਥੇ ਇਹੀ ਗੱਲ ਇੱਕ
ਕਹਿੰਦਾ ਵਿੱਚੋਂ ਪੈਸੇ ਖਾਂਦਾ, ਕਹਿੰਦਾ ਭਾਨਾ ਤਾਂ ਤੁਰਦਾ ਨਾਲ।
ਮੈਂ ਕਹਿਣਾ ਲਿਆ, ਮੈਂ ਕਹਿਣਾ ਜਿਹੜਾ ਤੁਹਾਡੇ ਵਾਲਾ ਕੀ ਨਾਮ ਕਹਿੰਦਾ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਬੈਨੀਵਾਲ ਇਮੀਗ੍ਰੇਸ਼ਨ ਜੀ ਮੈਂ
ਬੈਨੀਵਾਲ ਇਮੀਗ੍ਰੇਸ਼ਨ ਆ, ਫੋਟੋ ਦਿਖਾ ਦਿਖਾ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਫੋਟੋ ਬਈ, ਕਹਿੰਦਾ ਵਿੱਚੋਂ ਪੈਸੇ ਖਾਂਦਾ ਭਾਨਾ।
ਆ ਲਾਈਨ ਫੋਨ ਲਾ ਇਹਨੂੰ, ਬੈਨੀਵਾਲ ਜੀ ਨੂੰ ਫੋਨ ਲਾ, ਫੋਨ ਲਾ ਇਹਨੂੰ, ਬੈਨੀਵਾਲ ਨੂੰ ਫੋਨ ਲਾ। ਇਹਦਾ ਮੈਂ ਕੱਢਦਾ ਹੁਣ। ਇੱਕ ਮਿੰਟ ਇੱਕ ਮਿੰਟ ਖੜ, ਇੱਕ ਮਿੰਟ ਇੱਕ ਮਿੰਟ।
ਬਾਈ ਆਪਣੀ ਵੀ।
ਜਿਹੜਾ ਮੈਨੂੰ ਆ ਗੱਲ ਕਹਿੰਦਾ ਲਿਆ ਸਬੂਤ ਕਿਹੜਾ ਲਿਆਉਣਾ, ਬੈਨੀਵਾਲ ਜੀ ਨੂੰ ਕਹਿੰਦਾ ਨਹੀਂ ਆਹ ਖੜਾ ਤੇਰੇ ਖਿਲਾਫ ਸਬੂਤ।
ਬਈ ਜਦੋਂ ਤੂੰ ਜੇਲ੍ਹ 'ਚ ਤਾਂ ਪਤਾ ਕੀ ਕਹਿੰਦਾ ਇਹ ਧੱਕਾ ਕਰਦਾ, ਕਹਿੰਦਾ ਕਹਿੰਦਾ ਭਾਨਾ ਧੱਕਾ ਕਰਦਾ ਜੀ।
ਕੱਢਾਂਗੇ, ਲੈ ਫੋਨ ਲਾ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਆ ਤੇਰਾ ਲਾਈਵ ਚਲੀ ਜਾਂਦਾ ਬੈਨੀਵਾਲ। ਇੱਕ ਮਿੰਟ, ਉਹ ਤੂੰ ਦੱਸੋ ਮੈਂ ਕਿਤੋਂ ਪੈਸੇ ਖਾਦੇ ਨੇਗੇ? ਆਹ ਬੰਦੇ ਕਹਿੰਦੇ ਨੇ ਭਾਨਾ ਪੈਸੇ ਖਾਂਦਾ।
ਦਫ਼ਤਰ 'ਚ ਬੁਲਾ ਕੇ
ਦਫ਼ਤਰ 'ਚ ਬੁਲਾ ਕੇ ਕਿਹਾ ਸਾਬਤ ਕਰ ਕਿਤੋਂ ਪੈਸੇ ਖਾਦੇ ਨੇਗੇ। ਆ ਲੈ ਦੱਸ ਦੇ ਸਬੂਤ ਕਹੇ।
ਕਿਹਾ ਤਾਂ ਹੈਗਾ ਤੇ ਉਦੋਂ ਕਹਿ ਨਹੀਂ
ਗੁਰੂ ਘਰ ਦੀ ਸਹੁੰ ਖਾ ਕੇ, ਗੁਰੂ ਘਰ ਦੀ ਸਹੁੰ ਖਾ।
ਕਹਿ ਨਹੀਂ ਉਦੋਂ ਤਾਂ ਕਹਿੰਦਾ ਪੈਸੇ ਖਾਂਦੇ ਨੇ ਸਾਰੇ।
ਗੁਰ- ਗੁਰਦੁਆਰੇ ਸਹੁੰ ਖਾ ਕੇ ਦੱਸ।
ਕਹਿ ਨਹੀਂ ਤਾਂ ਧੱਕਾ ਕਰਦਾ ਕਹਿੰਦਾ, ਜੋ ਕਹਿੰਦੇ ਧੱਕਾ ਕਰਦਾ ਭਾਨਾ ਦਾ ਜਦੋਂ ਜੇਲ੍ਹ 'ਚ ਨਹੀਂ ਬਾਈ, ਤੇ ਕਹਿ ਨਹੀਂ ਕਹਿੰਦਾ ਧੱਕਾ ਕਰਦਾ ਇਹ। ਕੀ ਗੱਲ ਸੁਣੀ ਤੇਰੀ? ਅੱਠ ਮਹੀਨੇ ਹੋ ਗਏ ਗੱਲਾਂ ਸੁਣਦੇ ਨੂੰ।
ਗੱਲ ਕਰ ਤੂੰ ਇਹਦੇ ਨਾਲ ਬਸ।
ਤੂੰ ਹੀ ਕਰ ਬਈ।
ਜਿਹੜੇ ਪੈਸੇ
ਬਿਆਲੀ ਲੱਖ ਰੁਪਏ ਲੈਣਾ ਨਹੀਂ ਤੇਰੇ ਬਾਹਰ ਚ ਬੈਠੇ ਘਰ
ਜਾਂ ਪੈਸੇ ਪੈਸੇ ਕਦੋਂ ਦਿੰਦਾ? ਇੱਕ ਮਿੰਟ, ਪੈਸੇ ਕਦੋਂ ਦਿੰਦਾ ਉਹਨਾਂ ਦੇ?
ਜਾਲੀ ਵੀਜ਼ਾ ਦਿੱਤਾ ਬਿਆਲੀ ਲੱਖ ਦਾ।
ਪੈਸੇ ਕੌਣ ਦਿੰਦਾ ਮੈਂ ਕਿਹਾ ਇਹਨਾਂ ਦੇ?
ਵੱਡੇ ਵੀਰ, ਮੇਰੀ ਗੱਲ ਸੁਣੋ, ਦੇਖੋ, ਠੀਕ ਹੈ ਨਾ?
ਹਾਂ।
ਇਹਨਾਂ ਦਾ ਕੋਈ ਬਹਿ ਕੇ ਹੱਲ ਕਰ ਲਓ, ਮੈਂ ਕਮੇਟੀ ਨੂੰ ਵੀ ਕਿਹਾ, ਠੀਕ ਹੈ ਨਾ?
ਬੈਠਣ ਪੁੱਛਣ ਦਾ ਹੱਲ ਹੈ ਨਹੀਂ ਬਾਈ, ਸੱਤ ਮਹੀਨੇ ਹੋ ਗਏ।
ਸੱਤ ਮਹੀਨੇ ਹੋ ਗਏ।
ਕੋਈ ਹੱਲ ਨਹੀਂ ਕਰਦਾ ਬੈਠਣ।
ਦੋ ਕੁੜੀਆਂ, ਦੋ ਕੁੜੀਆਂ ਦਾ ਬਾਬਾ ਬਾਈ ਮੈਂ, ਦੋ ਕੁੜੀਆਂ ਨੇ ਮੇਰੇ ਕੋਲੇ।
ਹਾਂ, ਚੱਕ ਲੈਂਦੇ।
ਹਾਂ।
ਇਹਨਾਂ ਨੇ ਫਾਈਲਾਂ ਦੁਬਾਰੇ ਲਵਾਈਆਂ ਨਹੀਂ ਇਹਨਾਂ ਨੂੰ।
ਨਹੀਂ ਲੱਗੀ ਬਾਈ।
ਯਾਰ ਤੂੰ ਅਗਲੇ ਦੇ ਪੈਸੇ ਮੋੜ ਯਾਰ, ਦੁਬਾਰੇ ਪੰਜਾਬ ਬਰਬਾਦ ਕਰਕੇ ਰੱਖਤਾ।
ਆ ਐਗਰੀਮੈਂਟ ਪਿਆ ਮੇਰੇ ਕੋਲ, ਵੀਹ ਤਰੀਕ ਤੱਕ ਦਾ ਐਗਰੀਮੈਂਟ, ਐਗਰੀਮੈਂਟ ਵੀ
ਧੱਕਾ ਕਰਦਾ ਨਾਲੇ ਪੰਜਾਬ ਬਰਬਾਦ ਕਰਕੇ ਰੱਖਤਾ ਉਹਨਾਂ ਨੂੰ।
ਬਾਈ, ਸਾਡੇ ਉਹਨਾਂ ਦਾ ਸੇਮ ਕੇਸ ਆ, ਮੇਰੇ ਚੌਦਾਂ ਲੱਖ ਲੈ ਕੇ ਭੱਜ ਗਿਆ ਜੀ। ਸੇਮ ਕੇਸ ਆ ਸਾਡਾ ਦੋਨਾਂ ਦਾ। ਆ ਇਮੀਗ੍ਰੇਸ਼ਨ ਵਾਲੇ ਆ ਕੁਲਵਿੰਦਰ।
ਪਿਸਤੌਲ ਦੀ ਨੋਕ ਤੇ ਬਈ ਗੱਡੀ ਖੋ ਕੇ ਲਿਆਈ ਦੀ ਹੈ ਗਿੱਲੀ ਵਰਨਾ ਤੇ ਉਹਦੀ ਗੱਡੀ ਚੈੱਕ ਬੁੱਕ ਦੀ ਆ, ਜਾਲੀ ਚੈੱਕ ਦੇ ਦੇ ਲੈ। ਓਏ, ਕਿਸ ਦੀ ਪਿਸਤੌਲ ਦੀ ਨੋਕ ਤੇ ਗੱਡੀ ਖੋ ਕੇ ਲਿਆਈ ਦੀ ਸੰਗਰੂਰੋਂ ਇਹ।
ਐ ਜਲੂਸ ਕੱਢਣਾ ਪੈਣਾ। ਲਿਆ ਬਈ, ਮੈਂ ਬਾਰ-ਬਾਰ
ਜਿਹੜੇ ਯੂਕੇ ਵਾਲੇ ਇਸ ਵੇਲੇ ਚੱਲ ਰਹੇ ਆ, ਇੱਕ ਵਾਰੀ ਸੁਣ ਲਓ ਵੀਰੇ, ਜਿੰਨੇ ਵੀ ਇਸ ਵੇਲੇ ਯੂਕੇ ਦੇ ਸਾਰੇ ਹੀ ਮੇਰੇ ਨਾਲ
ਸੁਣ ਲਓ, ਬਹਿ ਜਾ, ਬਹਿ ਜਾ। ਇਹ ਗੱਲ ਐ ਇਸ ਤਰ੍ਹਾਂ ਪੂਰੇ ਐਂ ਮਸਲਾ ਮਲ ਮੇਰੇ ਕੋਲ ਹੋਰ ਆਹੀ ਮੇਰੇ ਕੋਲ ਤਾਕਤ ਆ, ਸੁਣ ਲਓ, ਇੱਥੇ ਮਸਲੇ ਉੱਤੇ ਐਂ ਹੱਲ ਹੋ ਜਾਣਗੇ। ਸਾਇਜ਼ ਮਤ ਨਾਲ ਗੱਲ ਕਰ ਲਓ। ਹਾਂ ਬਾਈ।
ਮੇਰੇ ਨਾਲ ਪੌਣੇ ਦੋ ਸਾਲ ਪਹਿਲਾਂ ਇੱਕ U K short term student visa, ਜਿਹੜਾ ਅੱਜ ਕੱਲ੍ਹ ਤੁਸੀਂ ਸਾਰੇ ਸੁਣ ਰਹੇ ਹੋ, ਕਹਿੰਦੇ ਸਪਾਊਸ ਬੰਦ ਹੋ ਗਿਆ, ਯੂਕੇ ਸ਼ਾਰਟ ਟਰਮ ਸਟੂਡੈਂਟ ਵੀਜ਼ੇ ਤੇ ਤੁਸੀਂ ਚੱਲ ਜਾਓ।
ਬਹਿ ਜਾਓ, ਆਏ ਬਾਈ।
ਮੈਂ ਸਾਰੇ ਵੀਰਾਂ ਨੂੰ, ਭੈਣਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਿਹੜਾ ਇਹ ਵੀਜ਼ਾ ਵਾ, ਇੱਕ ਸਿਰਫ ਵਿਜ਼ਟਰ ਕੈਟਾਗਰੀ ਵਾਲਾ ਵੀਜ਼ਾ ਵਾ ਤੇ ਉਹਨਾਂ ਬੰਦਿਆਂ ਲਈ ਜਿਹੜਾ ਕਿ ਐਂਟਰੀ ਕਰ ਸਕਦਾ। ਇਹਦੇ ਉੱਤੇ ਨਾ ਕੋਈ ਕੰਮਕਾਜ, ਨਾ ਕੋਈ ਇਹਦੇ ਉੱਤੇ ਕੋਈ ਬੰਦਾ ਆਪਣਾ ਕੋਈ ਲੀਗਲੀ ਕਰ ਸਕਦਾ, ਨਾ ਕੋਈ ਫਰਦਰ ਕਰ ਸਕਦਾ। ਸਿਰਫ ਇਹ ਗਿਆਰਾਂ ਮਹੀਨੇ ਦਾ, ਗਿਆਰਾਂ ਮਹੀਨੇ ਜਾਂ ਛੇ ਮਹੀਨੇ, ਉਸ ਤੋਂ ਬਾਅਦ ਬੰਦੇ ਨੂੰ ਵਾਪਸ ਆਉਣਾ ਹੀ ਪੈਣਾ। ਇਹਦੇ ਇਸ ਵੀਜ਼ੇ ਦੇ ਤਹਿਤ ਹੀ ਏਜੰਟ ਵੀਹ ਵੀਹ ਬਾਈ ਬਾਈ ਲੱਖ ਰੁਪਈਆ, ਜਿਹੜਾ ਕਿ ਸਿਰਫ ਡੇਢ ਦੋ ਲੱਖ ਦਾ ਕੰਮ ਆ, ਉਹ ਵਸੂਲ ਰਹੇ ਨੇ ਤੇ ਆਪਾਂ ਦੇ ਵੀ ਰਹੇ ਨੇ। ਮੇਰੇ ਨਾਲ ਇਹ ਚੀਜ਼ ਹੋ ਚੁੱਕੀ ਆ। ਮੈਨੂੰ ਟੀਅਰ ਚਾਰ ਸਟੂਡੈਂਟ ਕੈਟਾਗਰੀ ਵਾਲਾ ਵੀਜ਼ਾ ਕਹਿ ਕੇ ਮੇਰੀ ਤੇ ਮੈਨੂੰ ਤੇ ਮੇਰੀ ਮਿਸਿਸ ਨੂੰ ਇਹ ਬੋਲ ਕੇ ਇੱਕ ਵਿਜ਼ਟਰ ਕੈਟਾਗਰੀ ਵਾਲਾ ਵੀਜ਼ਾ ਦਵਾਤਾ।
ਇੱਕ ਤੇਰੇ ਅੱਗੇ ਸਵਾਲ ਇੱਕ ਇੱਕ ਤੇਰੇ ਅੱਗੇ ਸਵਾਲ ਹੋਰ ਆ।
ਪੌਣੇ ਦੋ ਸਾਲ ਹੋ ਗਏ।
ਇਹ ਵੀ ਤੂੰ ਅੱਗੇ ਤੇਰੀ ਸਿੱਖਿਆ ਬਹੁਤ ਮਿਲਣੀ ਲੋਕਾਂ ਨੂੰ। ਫਰਜ਼ ਕਰ ਤੂੰ ਤੇਰਾ ਵੀਹ ਲੱਖ ਰੁਪਏ ਲੱਗ ਗਿਆ ਹਨਾ, ਤੂੰ ਤਿੰਨ ਸਾਲ ਉੱਥੇ ਰਹਿੰਦਾ, ਤੇਰੇ ਕੋਲ ਵਰਕ ਪਰਮਿਟ ਵੀ ਵੀਜ਼ਾ ਹੁੰਦਾ।
ਹਾਂਜੀ।
ਤੂੰ ਕੀ ਤਿੰਨ ਸਾਲਾਂ ਦੇ ਵਿੱਚ ਤੈਨੂੰ ਵੀਹ ਲੱਖ ਰੁਪਏ ਕਮਾ ਲੈਂਦਾ? ਫਿਰ ਪੱਕਾ ਤਾਂ ਉੱਥੇ ਹੋਣੇ ਨਹੀਂ, ਫਿਰ ਕਿਉਂ ਯੂਕੇ ਜਾ ਰਹੇ ਆ? ਕਿਉਂ ਇਹ ਧੱਕ ਰਹੇ ਨੇਗੇ ਏਜੰਟ ਦੇ ਯੂਕੇ ਦੇ?
ਯੂਕੇ
ਹਾਂ, ਫਿਰ ਮੈਨੂੰ ਕਹਿ ਨਹੀਂ ਸਮਝ ਆਉਂਦੀ ਯਾਰ ਇਹ।
ਮੈਂ ਉਹੀ ਕਹਿਣਾ ਜੀ, ਦੇਖੋ ਸਾਰੇ ਹੁਣ
ਇੱਕ ਮਿੰਟ, ਯੂਕੇ ਤੁਹਾਨੂੰ ਇਹ ਚੀਜ਼ ਦਾ ਪਤਾ ਨਾ ਕਿ ਯੂਕੇ ਦੇ ਵਿੱਚ ਬੰਦਾ ਪੱਕਾ ਨਹੀਂ ਹੁੰਦਾ?
ਨਹੀਂ ਹੁੰਦਾ ਜੀ। ਇਹੀ ਗੱਲ ਹੈ ਕਿ ਸਾਰੇ ਦੇਖੋ, ਸਾਰੇ ਮੈਂ ਜਿਹੜਾ ਮੈਂ ਆ, ਦੇਖੋ ਜੀ, ਮੈਂ ਮਿਡਲ ਕਲਾਸ ਫੈਮਿਲੀ ਬਿਲੋਂਗ ਕਰਦਾ, ਨਾ ਕੋਈ ਮੇਰੇ ਕੋਲ ਜ਼ਮੀਨ ਜਾਂ ਜਾਇਦਾਦ ਕੁਝ ਵੀ ਨਹੀਂ ਹੈਗਾ, ਠੀਕ ਆ ਜੀ। ਇੱਕ ਵਧੀਆ ਲਾਈਫ ਚੱਲ ਰਹੀ, ਹੌਜ਼ਰੀ ਦਾ ਕੰਮ ਸੀਗਾ, ਉੱਥੋਂ ਅਸੀਂ ਥੱਲੇ ਆਏ, ਉੱਥੋਂ ਅਸੀਂ ਥੱਲੇ ਆਏ।
ਦੇਖੋ। ਦੇਖੋ ਇਹ ਸਿੱਖਣਾ, ਇਹ ਬਹੁਤ ਵਧੀਆ ਬੰਦਾ ਹੈ, ਜਿਹੜੀ ਇਹ ਸਿਖਾ ਰਿਹਾ ਗੱਲ। ਦੇਖੋ, ਇਹ ਲ- ਮੈਂ ਨੌਜਵਾਨਾਂ ਨੂੰ, ਮੇਰੇ ਭਰਾਵਾਂ ਨੂੰ ਹੀ ਗੱਲ ਕਹਿਣਾ ਚਾਹੁੰਦਾ, ਇਹ ਮੇਰੇ ਸੱਥ ਦੇ ਵਿੱਚ ਇਹੀ ਮਸਲਾ ਹੱਲ ਹੈ ਵੀ ਚੰਗਾ ਕੰਮ ਕਰਦਾ ਸੀਗਾ, ਉੱਥੋਂ ਥੱਲੇ ਆ ਗਿਆ ਛੱਡ ਕੇ ਕੰਮ ਨੂੰ।
ਜਦੋਂ ਬੰਦੇ ਬ- ਵੀਰੇ ਜਦੋਂ ਬੰਦਾ ਜਦੋਂ ਅੱਪਰ ਹੁੰਦਾ ਨਾ, ਜਦੋਂ ਨੀਚੇ ਆਉਂਦਾ ਨਾ, ਉਹ ਜਿਹੜਾ ਘਰ ਦਾ ਸਟੇਟਸ ਉਹ ਸਾਰਾ ਕੁਝ ਮੇਨਟੇਨ ਕਰਨਾ ਬੜਾ ਔਖਾ ਹੋ ਜਾਂਦਾ।
ਹਾਂ।
ਹੌਜ਼ਰੀ ਦਾ ਕੰਮ ਸੀਗਾ ਸਾਡਾ, ਬੰਦ ਹੋ ਗਿਆ। ਹੁਣ ਅਸੀਂ ਬਾਹਰ, ਮੈਂ ਤੇ ਮੇਰੀ ਘਰ ਵਾਲੀ ਨੇ ਸੋਚਿਆ ਕਿ ਬਾਹਰ ਚੱਲ ਜਾਈਏ ਅਸੀਂ, ਕਿਉਂਕਿ ਯੂਕੇ ਮੇਰੇ ਇਨ-ਲਾਅ ਸਾਰੇ ਯੂਕੇ ਨੇ ਉੱਥੇ। ਸਾਨੂੰ ਇਹ ਸੀਗਾ ਕਿ ਚੱਲ ਕੰਮ ਦਾ ਕੁਝ ਹੋ ਜਾਊਗਾ, ਪਰ ਜਿਸ ਬੰਦੇ ਨੇ ਮੇਰੇ ਨਾਲ ਇਹ ਧੋਖਾ ਕੀਤਾ ਵਾ ਸ਼ਬਦਾਂ ਦੀ ਹੇਰਾਫੇਰੀ ਕਰਕੇ, ਮੈਂ ਅ, ਲੁਧਿਆਣਾ ਟਾਈਮਸ ਤੇ ਵੀ ਬਕਾਇਦਾ ਕੀਤਾ। ਉਸ ਤੋਂ ਬਾਅਦ ਜਦੋਂ ਭਾਨੇ ਭਾਨੇ ਵੀਰ ਦਸ ਤਰੀਕ ਨੂੰ ਤੁਹਾਡੇ ਕੋਲ ਬੁੱਧਵਾਰ ਨੂੰ ਮੈਂ ਇੱਥੇ ਆਇਆ ਸੀਗਾ, ਦਸ ਤਰੀਕ ਨੂੰ ਬਾਈ ਤੁਸੀਂ ਗੱਲ ਕੀਤੀ ਉਹਨਾਂ ਨਾਲ, ਬੰਦੇ ਨਾਲ, ਏਜੰਟ ਨਾਲ।
ਤੇਰਾਂ ਪੰਦਰਾਂ ਤਰੀਕ ਨੂੰ, ਪੌਣੇ ਦੋ ਸਾਲ ਬਾਅਦ, ਸਿਰਫ ਇੱਕ ਬਾਈ ਦੇ ਫੋਨ ਤੋਂ ਬਾਅਦ, ਪੌਣੇ ਦੋ ਸਾਲ ਬਾਅਦ ਉਸ ਏਜੰਟ ਦਾ ਮੈਨੂੰ ਕਾਲ ਆਈ ਸੀਗੀ। ਪੌਣੇ ਦੋ ਸਾਲ ਬਾਅਦ ਮੈਂ ਲੁਧਿਆਣੇ ਦੇ ਵਿੱਚ ਕਿਹੜਾ ਐਮਐਲਏ ਨਹੀਂ ਹੈਗਾ ਜਿਹਦੇ ਕੋਲ ਜਾ ਕੇ ਟੱਕਰਾਂ ਮਾਰਦਾ ਰਿਹਾ, ਪਰ ਕਿਸੇ ਨੇ ਮੇਰੀ ਬਾਂਹ ਨਹੀਂ ਫੜੀ।
ਸਾਰਿਆਂ ਕੋਲੇ ਜਾ ਕੇ
ਮੇਰੀ ਬਾਂਹ ਨਹੀਂ ਫੜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਬਾਈ ਨਾਲ ਹੋਇਆ, ਪੰਦਰਾਂ ਤਰੀਕ ਨੂੰ ਪੰਦਰਾਂ ਤਰੀਕ ਨੂੰ ਮੈਂ ਏਜੰਟ ਕੋਲ ਗਿਆ, ਪੰਦਰਾਂ ਤਰੀਕ ਨੂੰ ਏਜੰਟ ਕੋਲ ਗਿਆ, ਉਹ ਏਜੰਟ ਨੇ ਮੈਨੂੰ ਦਸ ਦਿਨਾਂ ਦਾ ਟਾਈਮ ਦਿੱਤਾ ਸੀ। ਉਸ ਤੋਂ ਬਾਅਦ ਵੀਹ ਉੱਨੀ ਵੀਹ ਤਰੀਕ ਨੂੰ ਭਾਨਾ ਵੀਰ ਅੰਦਰ ਚਲੇ ਗਿਆ। ਉਹ ਏਜੰਟ ਨੇ ਮੈਨੂੰ ਲਾਰਾ ਲੱਪਾ ਲਾਉਂਦਾ ਰਿਹਾ ਤੇ ਹੁਣ ਤੱਕ ਲਾਰਾ ਲੱਪਾ ਲਾ ਰਿਹਾ ਉਹ।
ਸੁਣੋ ਗੱਲ, ਹੁਣ ਗੱਲ ਪਤਾ ਕੀ ਹੈ, ਜਿਹੜੀ ਬਾਈ ਨੇ ਇਹ ਗੱਲ ਕਹੀ ਹੈ, ਹੈ ਚਿੱਠੀਆਂ ਦਾ ਬਹੁਤ ਲਿਖਿਆ ਨੇ। ਸੁਣ ਲਓ ਮੇਰੀ ਗੱਲ ਇੱਕ ਮਿੰਟ, ਲੜਾਈ ਕੀ ਹੈ, ਮੁੱਦਾ ਕੀ ਹੈ, ਹੁਣ ਗੱਲ ਸੁਣ ਲਓ। ਜਿਹੜਾ ਇਹ ਮੁੱਦੇ ਤੇ ਡੇਢ ਸਾਲ ਮੈਂ ਬੋਲੀ ਗਿਆ ਲਗਾਤਾਰ, ਹਰ ਇੱਕ ਬੰਦੇ ਨੂੰ ਇਹ ਪੈਸੇ ਮੂੰਹ 'ਚ ਧੱਕਦੇ ਨੇ ਏਜੰਟ, ਸਮਝ ਆ ਗਈ ਨਾ ਗੱਲ? ਕਿਉਂਕਿ ਹਰ ਇੱਕ ਬੰਦਾ ਇੰਨਾ ਮੋਟਾ ਪੈਸਾ ਕਮਾਉਂਦਾ, ਧੱਕ ਚੱਕਰ ਜੀ। ਮੈਂ ਅੱਜ ਜੀ ਜੇਲ੍ਹ ਕੱਟਿਆ ਆ, ਇੰਨਾ ਟਾਈਮ ਲੰਮਾ ਸਮੇਂ ਨੂੰ ਬੋਲਦਾ ਹੋਗਾ, ਇਹ ਮੈਨੂੰ ਖਰੀਦ ਨਹੀਂ ਸਕੇ। ਸਾਰੇ ਐਮਐਲਏ ਵਿਕ ਗਏ, ਸਾਰੇ ਮਿਨਿਸਟਰ ਵੇਚ ਗਏ। ਹੁਣ ਤੁਸੀਂ ਇਹ ਦੇਖੋ, ਜਿਹੜਾ ਚੋਣਾਂ ਦੇ ਵਿੱਚ ਜਿਹੜਾ ਆ ਮੀਤ ਹੇਰ ਵਾਲੀ ਗੱਲ ਲਾ ਲਓ, ਜਿਹੜੀ ਮੈਂ ਤੁਹਾਨੂੰ ਦੱਸੀ ਹੈ ਨਾ ਵੀ ਜਿਹੜੇ ਨੇ ਰੀਤ ਕੌੜਾ ਨੂੰ ਨੇ ਸਨਮਾਨਿਤ ਕਿਉਂ ਕੀਤਾ, ਕਿਉਂਕਿ ਅਗਲੇ ਨੇ ਬਾਈ ਪੰਜ ਦਸ ਕਰੋੜ ਰੁਪਏ ਧੱਕਣਗੇ, ਆਹ ਲਾਉਣਗੇ ਵੋਟਾਂ ਦੇ ਵਿੱਚ।
ਫੰਡ ਲੈਂਦੇ ਨੇ ਬਾਈ, ਫੰਡ ਲੈਂਦੇ ਨੇ, ਵੋਟਾਂ 'ਚ ਵਰਤਦੇ ਨੇ।
ਥੋੜਾ ਇੱਕੋ ਹੀ ਕੇਸ ਦੋਨਾਂ ਦਾ, ਇਹਨਾਂ ਦੋਨਾਂ ਦਾ ਇੱਕੋ ਹੀ ਏਜੰਟ ਹੈ ਜੀ।
ਚੰਡੀਗੜ੍ਹ ਤੋਂ ਗਏ ਨੇ, ਚੌਦਾਂ ਚੌਦਾਂ ਲੱਖ ਸਾਡਾ ਦੋਨਾਂ ਦਾ ਖਾਧਾ ਹੋਇਆ ਤੇ ਹੁਣ ਇਮੀਗ੍ਰੇਸ਼ਨ ਬੰਦ ਕਰਕੇ ਭੱਜ ਗਏ ਹੈਗੇ।
ਇਮੀਗ੍ਰੇਸ਼ਨ ਬੰਦ?
ਹਾਂਜੀ, ਕੁਲਵਿੰਦਰ ਬਿੱਲੇ ਨੇ ਵੀ ਇਹਨਾਂ ਦੀ ਐਡ ਕਰੀ ਸੀ।
ਆ ਲਿਆ ਬਈ ਕੁਲਵਿੰਦਰ ਬਿੱਲੇ ਆ ਜਾ ਵਿੱਚ ਹੀ, ਕੁਲਵਿੰਦਰ ਬਿੱਲੇ ਨੂੰ ਬੈਠੋ।
ਨੇ ਕਰੀ ਸੀ।
ਕੁਲਵਿੰਦਰ ਬਿੱਲਾ ਵੀ ਆ ਗਿਆ, ਆ ਜਾਓ। ਕੁਲਵਿੰਦਰ ਬਿੱਲੇ ਦੇ ਘਰੇ ਚੱਲੋ ਬਾਈ, ਠੀਕ ਹੈ।
ਹੁਣ ਤਾਂ ਬੰਦ ਕਰ।
ਕੁਲਵਿੰਦਰ ਬਿੱਲਾ ਲਿਆ ਬਈ, ਕੁਲਵਿੰਦਰ ਬਿੱਲਾ ਫੜ ਲਓ, ਆ ਜਾਓ ਕਰਾਂ। ਕੁਲਵਿੰਦਰ ਬਿੱਲਾ ਸਾਹਿਬ, ਇੱਕ ਮਿੰਟ ਇੱਕ ਮਿੰਟ। ਆ ਕੁਲਵਿੰਦਰ ਬਿੱਲੇ ਗੱਲ ਸੁਣ ਬਾਈ, ਇਹ ਕੀ ਨਾਂ ਇਹਦਾ?
Immigration solution.
Immigration, my immigration solution. ਆਹ ਦੇਖ ਬਾਈ, ਤੂੰ ਫੁੱਲ ਲੈਂਦਾ ਫਿਰਦਾ ਨਾ, ਜਾ ਕੇ ਐਡ ਕਰਕੇ ਆਇਆ। ਭਰਾਵਾ, ਇਹ ਪੈਸਿਆਂ ਦਾ ਜ਼ਿੰਮੇਵਾਰ ਕੁਲਵਿੰਦਰ ਬਿੱਲਾ। ਇਹ ਕੁਲਵਿੰਦਰ ਬਿੱਲਾ ਇਮੀਗ੍ਰੇਸ਼ਨ ਨੇ ਬੰਦ ਕਰਕੇ ਭੱਜ ਕੇ ਤੇ ਆਪਣਾ ਫੋਨ ਚੱਕਦੇ ਨਹੀਂ ਹੈਗੇ ਨੇ? ਚੱਕ ਚੱਕਦੇ ਨਹੀਂ ਫੋਨ? ਚੱਕਦੇ ਫੋਨ ਟਾਈਮ ਤੋਂ ਲਿਆ, ਫੋਨ ਲਾਓ ਫਿਰ ਉਹਨੂੰ, ਫੋਨ ਲਾਓ, ਫੋਨ ਲਾਓ।
ਫੋਨ ਲਾਇਆ।
ਜੇ ਨਾ ਪੈਸੇ ਵਾਪਸ ਕਰਦਾ, ਕੁਲਵਿੰਦਰ ਬਿੱਲੇ ਕੋਲੇ ਬਹੁਤ ਪੈਸੇ ਨੇਗੇ, ਬਹੁਤ ਅਮੀਰ ਬੰਦਾ, ਕੁਲਵਿੰਦਰ ਬਿੱਲੇ ਨੂੰ ਪੈਸੇ ਵਾਪਸ ਕਰਨੇ ਹੀ ਪੈਣਗੇ। ਕੁਲਵਿੰਦਰ ਬਿੱਲੇ ਨੇ ਮਸ਼ਹੂਰੀ ਕਰੀ ਆ ਤੇ ਕੁਲਵਿੰਦਰ ਬਿੱਲਾ ਭਾਈ ਜ਼ਿੰਮੇਵਾਰ ਤੂੰ ਆ। ਇਹ ਤੋਂ ਬਾਅਦ ਚੰਡੀਗੜ੍ਹ ਤੇਰੇ ਬਾਰ 'ਚ ਮੈਂ ਧਰਨਾ ਇਹਨਾਂ ਨੂੰ ਆ ਕੇ ਲਾਵਾਂ, ਜਿਨ੍ਹਾਂ ਨੂੰ ਕੁੜੀਆਂ ਨੂੰ ਕਹਾਂਗੇ ਅਸੀਂ ਮਜਬੂਰ ਆ ਯਾਰ, ਤੇਰੇ ਕੋਲੇ ਪੈਸੇ ਨੇ, ਤੂੰ ਐਡ ਕਰੀਏ ਬਾਈ, ਤੂੰ ਪੈਸੇ ਵਾਪਸ ਕਰਵਾ ਦੇ। ਜਿਨ੍ਹਾਂ ਨੇ ਪੈਸੇ ਨਾ ਵਾਪਸ ਕਰੇ ਤਾਂ ਕੁਲਵਿੰਦਰ ਬਿੱਲੇ ਦੇ ਧਰਨ ਬਾਰ 'ਚ ਵੀ ਧਰਨਾ ਲੱਗੂ, ਕੁਲਤਾਰ ਚੀਮੇ ਦੇ ਬਾਰ 'ਚ ਵੀ ਧਰਨਾ ਲੱਗੂ ਤੇ ਗੁੱਗੂ ਗਿੱਲ ਦੇ ਬਾਰ 'ਚ ਵੀ ਧਰਨਾ ਲੱਗੂ। ਜਿਹੜੇ ਇੱਥੇ ਆਏ ਬਣੇ ਸਾਰਿਆਂ ਦੇ ਬਾਹਰ ਧਰਨੇ ਲੱਗਣਗੇ।
ਬਾਈ ਆਮਨੇ ਨੇ ਫੋਨ ਕੀਤਾ ਸੀ ਬਾਈ, ਇਹਨਾਂ ਨੇ ਲੱਖ ਰੁਪਈਆ ਮੋੜਿਆ।
ਲਿਆ ਵੀ ਲਿਆ ਲਿਆ, ਕੁਲ- ਉਹਨੂੰ ਫੋਨ ਲਾਓ ਇਮੀਗ੍ਰੇਸ਼ਨ ਨੂੰ ਲਾ। ਇਹਨਾਂ ਦੇ ਬਾਹਰ ਧਰਨਾ ਲੱਗੂ ਸਾਰਿਆਂ ਦੇ।
ਆਹ ਦੇਖੋ, ਇਹ ਭਾਨੇ ਵੀਰੇ, ਆਹ ਐਪਲੀਕੇਸ਼ਨ ਮੈਂ ਸੀਐਮ ਸਾਹਿਬ ਨੂੰ ਲਿਖੀ ਸੀਗੀ। ਇਹਦੇ ਵਿੱਚ ਸਾਰੇ ਥੱਲੇ ਨਾ ਮੈਂ ਇੱਕ ਲਾਈਨ ਲਿਖੀ ਆ ਕਿ ਜੇ ਮੈਂ ਝੂਠ ਬੋਲਦਾ ਹੋਵਾਂ, ਜਿੰਨਾ ਮੈਂ ਪੁਲਿਸ ਪ੍ਰਸ਼ਾਸਨ
ਹੈਲੋ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਗੱਲ।